ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਸੋ ਸਾਸ ਗਰਾਸ ਵਰਤਮਾਨ ਦੀ ਗੱਲ ਕਰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ ਸ਼ਬਦਾ ਅਵਤਾਰ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਇਹ ਮਛਲੀ ਜਿੰਨੀ ਸੁਤੰਤਰਤਾ, ਜਿੰਨੀ ਆਜ਼ਾਦੀ ਨਾਲ ਤੈਰ ਸਕਦੀ ਹੈ, ਮਨੁੱਖ ਨਹੀਂ ਇੰਨਾ ਤੈਰ ਸਕਦਾ। ਇਹ ਪੰਛੀ ਜਿੰਨੀ ਆਜ਼ਾਦੀ ਨਾਲ ਉੱਡ ਸਕਦੇ ਹਨ, ਸੁਤੰਤਰਤਾ ਨਾਲ, ਅਸੀਂ ਨਹੀਂ ਉੱਡ ਸਕਦੇ। ਇਹ ਹਾਥੀ ਜਿੰਨਾ ਭਾਰ ਚੁੱਕ ਸਕਦਾ ਹੈ, ਅਸੀਂ ਨਹੀਂ ਚੁੱਕ ਸਕਦੇ। ਆਜ਼ਾਦੀ ਹੈ, ਪਰ ਇਹ ਜਿੰਨਾ ਘੋੜਾ ਦੌੜ ਸਕਦਾ ਹੈ, ਮਨੁੱਖ ਇੰਨਾ ਦੌੜ ਨਹੀਂ ਸਕਦਾ। ਠੀਕ ਹੈ, ਇੱਕ ਘੱਟ 84 ਲੱਖ ਇਹ ਜੂਨ ਸਾਨੂੰ ਬੰਦਿਆਂ ਨੂੰ, ਮਾਨਸ ਜਾਤ ਨੂੰ ਸਮਝਾਉਣ ਲਈ ਪਰਮੇਸ਼ਰ ਬਣਾਈ ਹੈ। ਪਰਮੇਸ਼ਰ ਕੰਟਰੋਲ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਸੋ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਖੇਲ ਪਰਮੇਸ਼ਰ ਰਚਦਾ ਹੈ। ਕੁਦਰਤ ਨੂੰ ਸਮਝਣਾ ਪਏਗਾ। ਜੋ ਕੁਦਰਤ ਦੀ ਮਾਰ ਹੈ, ਇਹ ਸਾਨੂੰ, ਅਸੀਂ ਜ਼ਿੰਮੇਦਾਰ ਹਾਂ। ਅਸੀਂ ਹਵਾ, ਪਾਣੀ, ਧਰਤੀ ਦੂਸ਼ਿਤ ਕਰਤੀ। ਠੀਕ ਹੈ, ਵੱਡੀ ਕੀਮਤ ਚੁਕਾਵਾਂਗੇ।
ਇਹ ਮਾਂ ਨੂੰ ਸਾਂਭਣਾ ਸੀ, ਧਰਤੀ ਮਾਤਾ ਹੈ, ਇਹ ਪਵਨ ਗੁਰੂ ਹੈ। ਸੋ ਜੇ ਹਵਾ ਆ ਰਹੀ ਹੈ ਪਿੱਛੋਂ, ਧੁਨ ਤੋਂ ਧੁਨ ਵੱਜੀ, ਦਿਲ ਦੀਆਂ ਗੱਲਾਂ ਹਨ ਸਾਰੀਆਂ। ਦਿਲ ਨੂੰ ਕੋਈ ਪੜ੍ਹ ਸਕਦਾ ਨਹੀਂ। ਇਹ ਘੋੜਾ ਹੋਏ, ਉੱਤੇ ਸਵਾਰ ਹੀ ਨਹੀਂ, ਨਹੀਂ ਗੱਲ ਬਣਨੀ। ਠੀਕ ਹੈ, ਅੱਜ ਤਰੱਕੀ ਹੋ ਗਈ, ਘੋੜੇ ਬਿਨ ਸਵਾਰ ਤੋਂ ਹੀ ਚੱਲ ਰਹੇ ਹਨ। ਐਸਾ ਇਹ ਕਾਰਾਂ 'ਚ, ਗੱਡੀਆਂ 'ਚ ਸਿਸਟਮ ਲਾਤਾ, ਆਪਣੇ ਆਪ ਚੱਲ ਰਹੀਆਂ ਹਨ। ਸੋ ਜਦੋਂ ਸੁਣਨ ਵਾਲਾ ਛੋਟਾ ਹੋਏਗਾ, ਫਿਰ ਵਕਤਾ ਕੀ ਕਰੇ? ਤੇਰੇ ਕੋਲ ਕਿੰਨੇ? ਮੇਰੇ ਕੋਲ 1000 ਰੁਪਇਆ, ਤੇਰੇ ਕੋਲ 2000। ਵੱਡੇ ਬਿਜ਼ਨਸਮੈਨ ਬਣਨਾ ਚਾਹੁੰਦੇ ਹਾਂ। ਨਹੀਂ, ਕਮਾਈ ਕਰ, ਆਪਣੀ ਕਮਾਈ ਚੋਂ ਦੇਣਾ ਪੈਂਦਾ ਹੈ। ਸਾਧ ਕੌਣ ਹੈ? ਜੋ ਆਪਣੇ ਮਨ ਨੂੰ ਸਾਧ ਰਿਹਾ ਹੈ। ਸੰਤ, ਪੰਡਤ, ਮੀਆਂ, ਬ੍ਰਾਹਮਣ ਜੋ ਬ੍ਰਹਮ ਦੀ ਵਿਚਾਰ ਕਰਦਾ ਹੈ, ਪੰਡਤ ਉਹ ਹੈ ਜੋ ਪੰਡਾ ਬੁੱਧੀ ਹੈ, ਪਹੁੰਚੇ ਹੋਏ ਦਾ ਨਾਂ ਹੈ। ਘਰ ਨੂੰ ਜੇ ਅਸੀਂ ਘਰ ਸਮਝਾਂਗੇ, ਠੀਕ ਹੈ। ਪੜਾਅ ਪੜਾਅ ਸੀ ਇਹ। ਪਰਿਵਾਰ ਨੂੰ ਪਰਿਵਾਰ ਸਮਝਾਂਗੇ, ਠੀਕ ਹੈ। ਦੋ ਗੱਲਾਂ 'ਚ ਸਾਡਾ ਚਿੱਤ ਲੱਗ ਗਿਆ, ਪ੍ਰਭਤਾ 'ਚ ਔਰ ਘਰ 'ਚ। ਬਸ ਇਹੀ ਜੀਵਨ ਹੈ? ਨਹੀਂ। ਇੱਕ ਅਮੀਰ ਬੰਦਾ ਸਭ ਕੁਛ ਲੈ ਕੇ ਉਹਨੂੰ ਸਮਝ ਆ ਜਾਂਦੀ, ਕੁਛ ਵੀ ਨਹੀਂ ਮਿਲਿਆ। ਇਹ ਰਾਜੇ ਦੀ ਫੌਜ ਜਾ ਰਹੀ ਸੀ, ਨਾਲ ਰਾਜਾ ਵੀ ਸੀ। ਕਹਾਣੀ, ਇਹ ਜੋ ਕਹਾਣੀ ਹੈ, ਕਹਾਣੀ ਕਿਤੇ ਵੀ ਨਹੀਂ ਹੁੰਦੀ, ਸਾਡੇ ਸਮਝਾਉਣ ਲਈ ਬੋਲਿਆ ਜਾਂਦਾ ਹੈ। ਸੋ ਰਸਤੇ 'ਚ ਕੋਈ ਫਕੀਰ ਆਰਾਮ ਕਰ ਰਿਹਾ ਸੀ। ਰਾਜਾ ਕਹਿੰਦਾ, ਮੇਰਾ ਇਹਨੇ ਸਤਿਕਾਰ ਨਹੀਂ ਕੀਤਾ। ਕਹਿੰਦੇ, ਤੂੰ ਕਾਹਦਾ ਰਾਜਾ ਹੈ? ਤੂੰ ਤਾਂ ਭਿਖਾਰੀ ਹੈ। ਰਾਜਾ ਰੱਜੇ ਹੋਏ ਦਾ ਨਾਂ ਹੈ। ਇਹ ਲਸ਼ਕ, ਪੜਾਅ, ਜੀਵਨ ਨੂੰ ਜੀਵਨ ਸਮਝਣਾ ਸੀ। ਸੋ ਕਹਿੰਦੇ, ਕਿੱਥੇ ਜਾ ਰਿਹਾ? ਕਹਿੰਦਾ, ਮੈਂ ਯੁੱਧ ਲਈ ਜਾ ਰਿਹਾ ਹਾਂ। ਯੁੱਧ 'ਚ ਜਿੱਤ ਪ੍ਰਾਪਤ ਕਰਕੇ ਆਪਣੇ ਰਾਜ 'ਚ ਮਿਲਾਵਾਂਗਾ। ਕਹਿੰਦਾ, ਫਿਰ? ਫਿਰ ਕਹਿੰਦਾ, ਹੋਰ ਮੈਂ ਕਿਤੇ ਚੜ੍ਹਾਈ ਕਰਾਂਗਾ, ਉੱਥੇ ਜਿੱਤ ਪ੍ਰਾਪਤ ਕਰਕੇ ਆਪਣੇ ਰਾਜ 'ਚ ਮਿਲਾਵਾਂਗਾ। ਕਹਿੰਦੇ, ਫਿਰ? ਫਿਰ ਸਾਰੇ ਸੰਸਾਰ ਤੇ ਰਾਜ ਕਰਾਂਗਾ। ਫਿਰ ਸਾਧ ਕਹਿੰਦਾ, ਫਿਰ? ਫਿਰ ਕਹਿੰਦਾ, ਆਰਾਮ ਨਾਲ ਬਹਿ ਕੇ ਫਿਰ ਰੱਬ ਰੱਬ ਕਰਾਂਗਾ। ਅੱਛਾ, ਸੋ ਐਨਾ ਖੂਨ ਦੀਆਂ ਨਦੀਆਂ ਵਹਾ ਕੇ ਫਿਰ ਰੱਬ ਰੱਬ ਕਰੇਂਗਾ। ਤੂੰ ਕੀ ਹੈ? ਤੂੰ ਰੱਜਿਆ ਹੋਇਆ ਤੇ ਨਹੀਂ? ਸੋ ਇਹ ਆਸਰਾ, ਆਸਰੇ ਤੋਂ ਬਿਨਾਂ ਕੋਈ ਗੱਡੀ ਨਹੀਂ ਚੱਲਦੀ। ਪਹਿਲੋਂ ਸਾਡੇ ਬਜ਼ੁਰਗ ਹੁੰਦੇ ਸੀ ਨਾ, ਹਲ ਤੇ ਉਹ ਉੱਪਰ ਫੜਨ ਵਾਲੀ ਹੁੰਦੀ ਹੈ, ਉਹਦੇ ਆਸਰੇ ਕਈ ਕਿਲੋਮੀਟਰ ਬਣਦਾ ਸੀ, 25-30 ਕਿਲੋਮੀਟਰ ਇੱਕ ਕਿੱਲੇ 'ਚ, ਜਦੋਂ ਕਈ ਗੇੜੇ ਲੱਗਦੇ ਹਨ। ਅੱਜ ਵੀ 19 ਕਿਲੋਮੀਟਰ ਚੱਲਣਾ ਜ਼ਰੂਰੀ ਹੈ। ਪੁਰਾਣੀ ਪਰੰਪਰਾ, ਪੁਰਾਣਾ ਸਭ ਕੁਝ ਠੀਕ ਸੀ। ਇਹ ਗਿਆਨ ਦੀ ਆਂਧੀ ਆ ਗਈ, ਬਿਨ ਪਾਣੀ ਤੋਂ ਡੁੱਬਣ ਲੱਗ ਪਏ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਪੜਾਅ, ਦੁੱਖ, ਪਿਆਸ, ਭੁੱਖ, ਪੀੜ, ਇਹ ਜ਼ਰੂਰੀ ਹੈ ਸਰੀਰ 'ਚ। ਜੇ ਕੂਕਰ ਭੌਂਕੇ ਹੀ ਨਹੀਂ, ਐਂ ਵੱਢ ਜੇ ਲੱਤ ਨੂੰ, ਨਹੀਂ ਭੌਂਕ ਕੇ ਵੱਢੇ, ਜੇ ਇੱਕ ਪੀੜਾ ਹੋ ਰਹੀ ਹੈ, ਕੰਨ ਦੀ ਪੀੜਾ, ਦੰਦਾਂ ਦੀ ਪੀੜਾ। ਸੋ ਨਿਸ਼ਾਨਾ ਮਨ ਹੈ, ਸ਼ਬਦ ਦਾ ਤੀਰ ਵੱਜਣਾ ਹੈ। ਅਸੀਂ ਬਹੁਤ ਚਲਾਕ ਹਾਂ, ਵੱਜਣ ਹੀ ਨਹੀਂ ਦਿੰਦੇ। ਜਦੋਂ ਤੀਰ ਵੱਜ ਗਿਆ ਨਾ, ਮਨ ਸੂਖਮ ਸੀ। ਸੋ ਮਾਨਸਿਕਤਾ ਸੂਖਮ, ਉੱਚਾ ਨਹੀਂ ਕਹਿਣਾ। ਕਿਤੇ ਨਾਮਾ ਅੰਤ ਨ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਤੂੰ ਹਰਾ ਭਰਾ ਕਰਨ ਵਾਲਾ ਹੈ ਸਾਰਿਆਂ ਨੂੰ, ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ। ਉੱਚਾ ਨਹੀਂ ਕਹਿਣਾ, ਮਨ ਮੈਂ ਰਹਿਣਾ, ਆਪੇ ਜਾਣੈ ਆਪ ਕਰੇ। ਸੋ ਇਹ ਵਿਰਲੇ ਹਨ ਜੋ ਪਰਮੇਸ਼ਰ ਦੀ ਆਵਾਜ਼ ਨੂੰ ਜਾਣਦੇ ਹਨ। ਸੋ ਪਰਮੇਸ਼ਰ ਕਹਿੰਦੇ ਵਿਆਪਕ ਹੈ, ਇੱਕ ਥਾਂ ਨਹੀਂ ਹੈ। ਤੂੰ ਨਵੀਂ ਗੱਲ ਕੋਈ ਕਰਦਾ ਹੈ, ਉਹ ਜਰੇ ਜਰੇ 'ਚ ਹੈ, ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ, ਹਰ ਜਗ੍ਹਾ ਹੈ। ਉਹ ਕੁਦਰਤ ਰੂਪ ਹੈ, ਕਿੱਥੇ ਨਹੀਂ ਹੈਗਾ। ਸਾਡੀ ਸਮਝ 'ਚ ਨਹੀਂ ਹੈਗਾ, ਸਾਡੇ ਚੇਤੇ 'ਚ ਨਹੀਂ। ਜਿਹੜੀ ਗੱਲ ਚੇਤੇ ਨਹੀਂ, ਸਾਨੂੰ ਆਪਣਾ ਪੁੱਤਰ ਦਿਸਦਾ ਹੈ, ਪਤਨੀ ਨੂੰ ਪਤੀ ਦਿਸਦਾ ਹੈ, ਪਤੀ ਨੂੰ ਪਤਨੀ ਦਿਸਦੀ ਹੈ, ਸਾਨੂੰ ਆਪਣਾ ਘਰ ਦਿਸਦਾ ਹੈ, ਪੁੱਤਰੀ ਦਿਸਦੀ ਹੈ, ਜ਼ਮੀਨ ਦਿਸਦੀ ਹੈ, ਰਿਸ਼ਤੇਦਾਰ ਦਿਸਦੇ ਹਨ, ਮਿੱਤਰ ਸੱਜਣ ਅਸੀਂ ਸਾਡੇ ਚੇਤੇ 'ਚ ਹਨ, ਪਰ ਉਹ ਵਿਆਪਕ ਸਮਝ ਨਹੀਂ। ਸੋ ਇਹ ਪਸ਼ੂ ਬਹੁਤ ਸ਼ਕਤੀਸ਼ਾਲੀ ਸੀ, ਤਨ ਸੀ ਉਹਨਾਂ ਕੋਲ, ਪਰ ਮਨ ਦੀ ਸਵਾਰੀ ਲਈ ਮਨ ਨਹੀਂ ਸੀ ਸੂਖਮ। ਮਨ ਦੀ ਤਾਕਤ ਬਹੁਤ ਹੈ। ਸਾਰਾ ਖੇਲ ਇਹਦਾ ਹੈ ਉੱਪਰ 99.999 ਉੱਪਰ ਇੱਥੇ ਅਖਰੋਟ ਵਰਗਾ ਹੈ ਐਡਾ ਕੁ ਪੁਰਜਾ, ਇੱਥੇ ਹੈ ਬਦਾਮ ਵਰਗਾ, ਇਹਦਾ ਫੈਸਲਾ ਚੱਲਦਾ ਹੈ, ਫੈਸਲਾ ਸੁਪਰੀਮ ਪਾਵਰ ਹੈ ਇੱਥੇ। ਇਹਦੇ ਨਾਲ ਸਾਰਾ ਨਾੜਾਂ ਜੁੜੀਆਂ ਹਨ। ਇਹ ਧੁਨੀ ਤੋਂ ਧੁਨ ਵੱਜਦੀ ਹੈ, ਦਿਲ ਤੱਕ ਜਾਂਦੀ ਹੈ, ਦਿਲ ਤੇ ਸ਼ਬਦ ਬਣਦਾ ਹੈ, ਸਾਰੇ ਦਿਲਾਂ ਦੀ ਗੱਲ ਹੈ। ਤੇਰਾ ਦਿਲ ਤੂੰ ਆਪ ਜਾਣਦਾ ਹੈ, ਮੇਰਾ ਅੱਜ ਚਿੱਤ ਨਹੀਂ ਕਰਦਾ। ਇਹ ਮਨ ਨੇ ਚਿਤਵਨੀਆਂ ਕਰਨੀਆਂ ਹਨ।
ਸੋ ਇਹ ਆਪਣੇ ਆਪ ਨੂੰ ਸੰਭਾਲਣਾ ਪਏਗਾ। ਅਸੀਂ ਸਭ ਤੋਂ ਵੱਡਾ ਕੌਣ ਹੈ? ਪਰਮੇਸ਼ਰ ਹੈ। ਉਦੋਂ ਵੱਡਾ ਹੈ? ਹਾਂ, ਉਦੋਂ ਵੱਡਾ ਉਹਦਾ ਨਾਮ ਹੈ। ਅਸੀਂ ਮਾਨਸ ਹਾਂ, ਮਨ ਕਰਕੇ। ਠੀਕ ਹੈ, ਪਸ਼ੂ, ਜਾਨਵਰ, ਪੰਛੀ, ਉਹਨਾਂ ਦਾ ਵੀ ਹੋ ਸਕਦਾ ਮਨ ਹੋਏਗਾ, ਇੰਨਾ ਤਾਕਤਵਰ ਨਹੀਂ। ਉਹ ਝੂਠ ਬੋਲ ਸਕਦੇ ਹਨ? ਨਹੀਂ। ਠੀਕ ਹੈ, ਉਹਨਾਂ ਨੂੰ ਵੀ ਕੁਦਰਤ ਨੇ ਆਜ਼ਾਦੀ ਦਿੱਤੀ ਹੈ, ਸਾਨੂੰ ਵੀ ਆਜ਼ਾਦੀ ਦਿੱਤੀ ਹੈ। ਸਾਰਿਆਂ ਦਾ ਪਿਤਾ ਇੱਕ ਹੈ। ਪਿੱਛੇ ਅਰਬਾਂ ਖਰਬਾਂ ਪੀੜ੍ਹੀਆਂ ਜਾਈਏ, ਪੀੜ੍ਹੀਆਂ ਨੂੰ ਅਸੀਂ ਜੋ ਸਿੱਖਿਆ ਦਿੱਤੀ ਉਹਨਾਂ ਉਧਾਰੀ। ਅੱਜ ਪਿੱਛੇ 50 ਸਾਲ ਝਾਤੀ ਮਾਰੋ, 2000 ਨੂੰ ਇੱਕ ਕਿੱਲਾ ਸੀ ਜ਼ਮੀਨ ਦਾ, ਇਹ 2-2 ਕਰੋੜ ਦਾ ਹੋ ਜਾਣਾ ਹੈ। ਹੁਣ ਹੀ ਹੋ ਗਿਆ। ਅਗਲੇ 10 ਸਾਲਾਂ ਨੂੰ, 20 ਸਾਲਾਂ ਨੂੰ ਐ ਰਾਕਟ ਵਾਂਗੂ ਬਿਜ਼ਨਸ ਜਾ ਰਿਹਾ ਹੈ। ਸੋ ਇਹ ਕੋਈ ਨਵੀਂ ਗੱਲ ਥੋੜ੍ਹਾ ਹੈ। ਧਰਤੀ ਮਾਤਾ ਨੂੰ ਸੰਭਾਲਣਾ ਹੈ। ਮਾਤਾ ਵੀ ਹੋ ਸਕਦਾ ਗੁੱਸੇ ਹੋ ਸਕਦੀ ਹੈ। ਸਾਰਾ ਕੁਛ ਇਹਦੇ 'ਚ ਹੀ ਪਿਆ ਹੈ। ਇੱਕੋ ਵਾਰੀ ਪਾਏ ਹਨ ਪਦਾਰਥ, ਸੋਨਾ, ਚਾਂਦੀ, ਹੀਰੇ, ਜਵਾਹਰ। ਇਹ ਸਰੀਰ ਵੀ ਧਰਤੀ ਸੀ, ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਸੀ। ਹੋ ਸਕਦਾ ਛੇਵਾਂ ਤੱਤ ਆ ਜੇ ਹੋਂਦ 'ਚ, ਖੋਦ 'ਚ। ਤੂੰ ਪੜਤਾਲ ਕਰਨੀ ਹੈ, ਖੋਜ ਕਰਨੀ ਹੈ। ਇਹ ਹਸਤੀ, ਇਹ ਸ਼ਕਤੀ, ਇਹ ਤਾਕਤ ਕੀੜੀ 'ਚ ਔਰ ਹਾਥੀ 'ਚ ਉਹਦੀ ਹੋਈ ਹੈ। ਵੇਖਣ ਵਾਲੀਆਂ ਅੱਖਾਂ ਚਾਹੀਦੀਆਂ ਹਨ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਵੀਡੀਓ ਸਾਰੀਆਂ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬੜਾ ਹੈ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ ਜੀ।
ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮਹਾਂਪੁਰਸ਼ਾਂ ਬਾਰੇ। ਜਿਹੜੇ ਮਹਾਂਪੁਰਸ਼ ਹੁੰਦੇ ਨੇ, ਉਹ ਆਪਣੇ ਜੰਮੇ ਜਾਇਆਂ ਨੂੰ ਵੀ ਆਪਣੇ ਨਹੀਂ ਸਮਝਦੇ। ਉਹਨਾਂ ਨੇ ਆਪਣਾ ਕਿਹਨੂੰ ਸਮਝਣਾ ਹੈ? ਜਿਹੜਾ ਕੋਈ ਸੇਵਾ ਸਿਮਰਨ ਕਰਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਜੀ ਨੂੰ ਗੱਦੀ ਦਿੱਤੀ। ਬਾਬੇ ਸ੍ਰੀ ਚੰਦ ਨੂੰ ਵੀ ਗੱਦੀ ਦੇ ਸਕਦੇ ਸੀ ਉਹ, ਪਰ ਉਹਨਾਂ ਨੇ ਕਿਹਾ ਨਹੀਂ, ਗੱਦੀ ਦਾ ਉਹ ਮਾਲਕ ਬਣਾਇਆ ਜਿਹੜਾ ਸੇਵਾ ਸਿਮਰਨ ਕਰਦਾ ਸੀ। ਅੱਜ ਧੀ ਪੁੱਤਰ ਮਾਂ ਬਾਪ ਦੀ ਗੱਲ ਜਿਹੜੇ ਨਹੀਂ ਮੰਨਦੇ, ਉਹ ਫਿਰ ਥੋੜ੍ਹਾ ਜਿਹਾ ਕੁ ਧੋਖੇ 'ਚ ਹੀ ਆ ਜਾਂਦੇ ਨੇ। ਤੇ ਜਿਹੜੇ ਮਾਂ ਬਾਪ ਦੀ ਗੱਲ ਮੰਨ ਕੇ ਚੱਲਦੇ ਨੇ, ਉਹਨਾਂ ਦਾ ਆਖਿਆ ਮੰਨਦੇ ਨੇ, ਉਹਨਾਂ ਦੇ ਆਖੇ ਦੇ ਵਿੱਚ ਚੱਲਦੇ ਨੇ, ਉਹ ਬੜਾ ਧਨ ਦਾ ਲਾ ਲਓ, ਆਪਣੇ ਸਹੀ ਜੀਵਨ ਦਾ ਲਾ ਲਓ, ਵੀ ਉਹ ਆਨੰਦ ਮਾਣਦੇ ਨੇ।
ਜਿਹੜਾ ਮਾਂ ਪੁੱਤਾਂ ਦੀ, ਮਾਂ ਬਾਪਾਂ ਦੇ ਕਹਿਣੇ ਦੇ ਵਿੱਚ ਨਹੀਂ ਚੱਲਦਾ, ਉਹ ਫਿਰ ਬਾਅਦ 'ਚ ਹੈਰਾਨ ਹੀ ਹੁੰਦਾ ਹੈ। ਪਰ ਸਾਧ ਸੰਗਤ ਜੀ, ਜੋ ਸਿਆਣਿਆਂ ਦਾ ਕਿਹਾ ਔਲੇ ਦਾ ਖਾਧਾ, ਇਹ ਕਹਾਵਤ ਹੈ ਬਹੁਤ ਪੁਰਾਣੀ, ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ ਇਹ, ਪਰ ਉਸ ਦਾ ਗੈਲੋਂ ਅਰਥ ਨਿਕਲਦਾ ਹੈ ਵੀ ਸਿਆਣੇ ਨੇ ਮੈਨੂੰ ਕੀ ਕਿਹਾ ਤੀ, ਜੇ ਮੈਂ ਸਿਆਣੇ ਦੀ ਗੱਲ ਮੰਨ ਲੈਂਦਾ ਤਾਂ ਮੇਰਾ ਕੁਛ ਇਹ ਨੁਕਸਾਨ ਨਾ ਹੁੰਦਾ। ਪਰ ਫਿਰ ਉਹ ਬਾਅਦ 'ਚ ਪਛਤਾਇਆ ਕੀ ਬਣਦਾ, ਜਦ ਚਿੜੀਆ ਚੁਗ ਗਈ ਖੇਤ, ਫਿਰ ਪਛਤਾਇਆ ਕੁਛ ਨਹੀਂ ਬਣਦਾ। ਤਾਂ ਜੇ ਬਾਬਾ ਸ੍ਰੀ ਚੰਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਲੈਂਦਾ, ਸ਼ਾਇਦ ਉਹ ਗੱਦੀ ਦਾ ਮਾਲਕ ਬਣ ਜਾਂਦਾ। ਪਰ ਉਹਨਾਂ ਨੇ ਸੇਵਾ ਦੇ ਕਾਰਨ ਭਾਈ ਲਹਿਣੇ ਜੀ ਨੂੰ ਗੱਦੀ ਦਿੱਤੀ। ਇੰਨਾ ਕੁ ਸਮਾਂ ਮਿਲਿਆ ਤੀ, ਸੋ ਇੰਨਾ ਕੁ ਸਮਾਂ ਕੱਲ੍ਹ ਨੂੰ ਦਾਸ ਨੂੰ ਸਮਾਂ ਮਿਲਿਆ, ਦਾਸ ਫੇਰ ਬੋਲੇਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।